ਆਹ ਪਾਰਸਲਾ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਚ ਹੁਣ ਇਹ ਕੱਪ ਦੇ ਵਜਾ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹ ਮੇਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਹਾਂ ਤੇ ਸਿਰਫ ਇਹ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿਥੋਂ ਆ ਰਿਹਾ ਕਿਥੋਂ ਨਹੀਂ ਆ ਰਿਹਾ ਠੀਕ ਹੈ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਅਈ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾ ਜਾਂ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਹੈ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਖਾਂਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪੋਲਿਸੀ ਹੁੰਦੀ ਆ ਨਾਈ ਕੋਸ਼ਾ ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ੈਂਪਲ ਦੇ ਦਿੰਨੇ ਆ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰam ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਆ ਦੇਖੀ ਜੋ ਆਦੀਵਾਸੀ ਹੋਇਲਾ ਜੋ ਹੈ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ। ਮੇਰੇ ਕੋ ਤੇ ਪਾਜੀ ਅੱਜ ਤੱਕ ਤੇ ਘਰ ਤੋਂ ਕੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ। ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ, ਫਰੋਡ ਹੀ ਲਿਖਲੇ ਹੋਇਆ। ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ। ਅਸੀਂ ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ। ਤੇ A card company ਦੇ ਵਿੱਚ ਕੰਮ ਕਰਦਾ ਹਾਂ ਇਸ ਟਾਈਮ